ਪਾਵਨ ਸਰੂਪਾਂ ਦਾ ਮਾਮਲਾ ਵੀ ਕਾਫੀ ਜ਼ਿਆਦਾ ਭਖਿਆ ਹੋਇਆ ਹੈ। ਜੇ ਮੈਂ ਜ਼ਿਕਰ ਕਰਾਂ ਤੇ ਬੀਤੇ ਕੱਲ ਐਸਆਈਟੀ ਦੀ ਟੀਮ ਪਹੁੰਚੀ ਸੀ ਬੰਗਾ ਦੇ ਪਿੰਡ ਗੁਣਾਚੌਰ, ਜਿੱਥੇ ਕਿ ਇੱਕ ਡੇਰੇ 'ਚ ਉਹਨਾਂ ਨੂੰ ਤਿੰਨ ਸੌ ਅਠਾਈ ਪਾਵਨ ਲਾਪਤਾ ਜੋ ਸਰੂਪਾਂ 'ਚੋਂ ਇੱਕ ਸੌ ਉਨੱਤਰ ਦਾ ਪਤਾ ਲੱਗਿਆ ਸੀ। ਤੇ ਡੇਰਾ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਦੇ ਹੱਕ 'ਚ ਆਏ ਨੇ ਐਮਐਲਏ ਡਾਕਟਰ ਸੁੱਖੀ, ਕਿਉਂਕਿ ਬੰਗਾ ਤੋਂ ਮੌਜੂਦਾ ਵਿਧਾਇਕ ਨੇ। ਇਸ ਸਥਾਨ ਤੇ ਕਦੇ ਵੀ ਕੋਈ ਵੀ ਮਰਿਆਦਾ ਭੰਗ ਨਹੀਂ ਹੋਈ, ਇਸ ਗੱਲ ਦਾ ਜ਼ਿਕਰ ਡਾਕਟਰ ਸੁੱਖੀ ਦੇ ਵੱਲੋਂ ਕੀਤਾ ਗਿਆ। ਗੁਰੂ ਗ੍ਰੰਥ ਸਾਹਿਬ ਜੀ ਦਾ ਜਿੰਨਾ ਮਾਣ ਸਤਿਕਾਰ ਇੱਥੇ ਹੈ, ਹੋਰ ਕਿਤੇ ਵੀ ਨਹੀਂ ਹੈ। ਮੈਂ ਹਰ ਹਫਤੇ ਇਸ ਸਥਾਨ ਤੇ ਆਉਂਦਾ ਹਾਂ। ਤੇ ਬੀਤੇ ਦਿਨ ਮੁੱਖ ਮੰਤਰੀ ਨੇ ਗਾਇਬ ਹੋਏ ਪਾਵਨ ਸਰੂਪਾਂ ਨੂੰ ਲੈ ਕੇ ਇਹ ਦਾਅਵਾ ਕੀਤਾ ਸੀ ਤੇ ਕੱਲ ਸੀਐਮ ਨੇ ਕਿਹਾ ਸੀ ਕਿ ਇਹ ਡੇਰੇ ਚੋਂ ਇੱਕ ਸੌ ਉਨੱਤਰ ਸਰੂਪ ਬਰਾਮਦ ਕੀਤੇ ਗਏ ਨੇ, ਜਿਨ੍ਹਾਂ ਤੋਂ ਇੱਕ ਸੌ ਉਨਤਾਲੀ ਦਾ ਕੋਈ ਵੀ ਰਿਕਾਰਡ ਨਹੀਂ ਹੈ। ਹਾਲਾਂਕਿ ਤੀਹ ਦਾ ਰਿਕਾਰਡ ਹੈ, ਪਰ ਇੱਕ ਸੌ ਉਨਤਾਲੀ ਦਾ ਕੋਈ ਵੀ ਰਿਕਾਰਡ ਨਹੀਂ ਹੈ। ਐਸਆਈਟੀ ਟੀਮ ਬੀਤੇ ਕੱਲ ਇੱਥੇ ਪਹੁੰਚੀ ਸੀ। ਬੰਗਾ ਦਾ ਪਿੰਡ ਹੈ ਗੁਣਾਚੌਰ, ਇੱਥੇ ਨਾਭ ਕੰਵਲ ਰਾਜਾ ਸਾਹਿਬ ਗੁਰਦੁਆਰਾ ਹੈ। ਇੱਥੇ ਜੋ ਹੈ ਇੱਕ ਸੌ ਉਨੱਤਰ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਪਾਏ ਗਏ ਨੇ। ਤੇ ਉਸ ਤੋਂ ਬਾਅਦ ਡਾਕਟਰ ਸੁੱਖੀ ਜੋ ਮੌਜੂਦਾ ਵਿਧਾਇਕ ਨੇ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਇਸ ਸਥਾਨ ਤੇ ਕਦੇ ਵੀ ਕੋਈ ਵੀ ਮਰਿਆਦਾ ਭੰਗ ਨਹੀਂ ਹੋਈ ਹੈ। ਕੁਝ ਲੋਕ ਕੱਲ ਤੋਂ ਇਹ ਗੱਲਾਂ ਕਰ ਰਹੇ ਨੇ ਕਿ ਜੋ ਪਾਵਨ ਸਰੂਪ ਸੀ ਉਹਨਾਂ ਨੂੰ ਪੂਰੀ ਮਾਨ ਮਰਿਆਦਾ ਸਹਿਤ ਇੱਥੇ ਨਹੀਂ ਰੱਖਿਆ ਗਿਆ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ। ਇਹੀ ਉਹ ਤਸਵੀਰਾਂ ਨੇ। ਦੱਸ ਦਈਏ ਕਿ ਇਹ ਗੁਰਦੁਆਰਾ ਸਾਹਿਬ ਹੈ ਨਾਭ ਕੰਵਲ, ਤੇ ਇੱਕ ਪਾਸੇ ਰਾਜਾ ਸਾਹਿਬ ਦਾ ਧਾਰਮਿਕ ਸਥਾਨ ਬਣਿਆ ਹੈ ਤੇ ਪਰ ਦੂਸਰੇ ਪਾਸੇ ਗੁਰਦੁਆਰਾ ਸਾਹਿਬ ਸੁਸ਼ੋਭਿਤ ਨੇ ਤੇ ਉੱਥੇ ਇੱਕ ਸੌ ਉਨੱਤਰ ਜੋ ਸਰੂਪ ਨੇ ਉਹ ਮਿਲੇ ਨੇ। ਹਾਲਾਂਕਿ ਬੀਤੇ ਕੱਲ ਵੀ ਸਾਡੀ ਟੀਮ ਦੇ ਵੱਲੋਂ ਲਗਾਤਾਰ ਇਸ ਪੂਰੇ ਮੁੱਦੇ ਤੋਂ ਲੈ ਕੇ ਗੱਲਬਾਤ ਕੀਤੀ ਗਈ। ਇਸ ਗੱਲ ਦਾ ਜ਼ਿਕਰ ਵੀ ਕੀਤਾ ਗਿਆ ਸੀ ਕਿ ਲਗਾਤਾਰ ਜੋ ਇਹ ਸਥਾਨ ਹੈ ਇੱਥੇ ਲੜੀਵਾਰ ਸੌ ਤੋਂ ਉੱਪਰ ਜੋ ਅਖੰਡ ਪਾਠ ਸਾਹਿਬ ਨੇ ਉਹ ਚਲਾਏ ਜਾਂਦੇ। ਜਿਸ ਸਥਾਨ ਤੇ ਸੌ ਤੋਂ ਜ਼ਿਆਦਾ ਅਖੰਡ ਪਾਠ ਸਾਹਿਬ ਲੜੀਵਾਰ ਚੱਲ ਰਹੇ ਨੇ ਤੇ ਉੱਥੇ ਜ਼ਾਹਰ ਜਿਹੀ ਗੱਲ ਹੈ ਕਿ ਇੰਨੇ ਵੱਡੇ ਪੱਧਰ ਤੇ ਪਾਵਨ ਸਰੂਪ ਹੋਣਗੇ। ਪਰ ਹੁਣ ਡਾਕਟਰ ਸੁੱਖੀ ਬੀਤੇ ਦੇਰ ਰਾਤ ਹੀ ਇੱਥੇ ਪਹੁੰਚੇ, ਕਿਉਂਕਿ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਕਾਫੀ ਜ਼ਿਆਦਾ ਚਰਚਾਵਾਂ ਹੋ ਰਹੀਆਂ ਨੇ ਕਿ ਇਸ ਪੂਰੇ ਸਥਾਨ ਤੇ ਮਾਨ ਮਰਿਆਦਾ ਦਾ ਜੋ ਪੂਰਾ ਧਿਆਨ ਹੈ ਸਰੂਪਾਂ ਨੂੰ ਲੈ ਕੇ ਨਹੀਂ ਰੱਖਿਆ ਗਿਆ, ਪਰ ਇੱਥੇ ਇਹੋ ਜਿਹੀ ਕੋਈ ਵੀ ਗੱਲ ਨਹੀਂ ਹੈ।
ਧੰਨ ਧੰਨ ਨਾਭਕਲ ਰਾਜਾ ਸਾਹਿਬ ਦੇ ਪਵਿੱਤਰ ਸਥਾਨ ਤੇ ਮੈਂ ਦੇਰ ਰਾਤ ਇੱਥੇ ਆਇਆ। ਸਭ ਤੋਂ ਪਹਿਲਾਂ ਤਾਂ ਮੈਂ ਨਾਭਕਲ ਰਾਜਾ ਸਾਹਿਬ ਦੇ ਚਰਨਾਂ ਵਿੱਚ ਨਤਮਸਤਕ ਹੁੰਦਾ ਹੋਇਆ ਅੱਜ ਇਹ ਗੱਲ ਮੇਰੇ ਧਿਆਨ ਚ ਆਈ ਕਿ ਬਹੁਤ ਲੋਕ ਜਿੱਥੇ ਇਹ ਕਹਿ ਰਹੇ ਕਿ ਇੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੀਆਂ ਬੀੜਾਂ ਸੀ ਉਹ ਇੱਥੇ ਉਹਨਾਂ ਦਾ ਮਰਿਆਦਾ ਮੁਤਾਬਕ ਮਾਨ ਸਨਮਾਨ ਨਹੀਂ ਹੋਇਆ। ਕੁਛ ਉਹਦੇ ਪ੍ਰੋ, ਕੁਛ ਉਹਦੇ ਅਗੇਂਸਟ ਬੜੇ ਲੋਕਾਂ ਦੇ ਵਿਚਾਰ ਨੇ। ਮੈਂ ਇਸ ਕਰਕੇ ਇੱਥੇ ਆਇਆ ਕਿ ਜਦੋਂ ਦਾ ਮੈਂ ਜੰਮਿਆ, ਅੱਜ ਮੈਂ ਪੈਂਹਠ ਸਾਲ ਦਾ ਹੋ ਗਿਆ, ਮੇਰੀ ਦਾਦੀ, ਮੇਰਾ ਬਾਬਾ, ਮੇਰੀ ਮਾਂ, ਮੇਰਾ ਪਿਓ ਅੱਜ ਤੱਕ ਇਸ ਸਥਾਨ ਦੀ ਮਹਿਮਾ ਬਾਰੇ ਗੱਲ ਕਰਦਾ ਰਿਹਾ ਔਰ ਮੈਂ ਸਮਝਦਾ ਕਿ ਇਹ ਉਹ ਸਥਾਨ ਆ ਜਿੱਥੇ ਕਦੀ ਵੀ ਕੋਈ ਮਰਿਆਦਾ ਭੰਗ ਨਹੀਂ ਹੋ ਸਕਦੀ। ਜਿੱਥੋਂ ਤੱਕ ਗੁਰੂ ਗ੍ਰੰਥ ਸਾਹਿਬ ਦੀ ਗੱਲ ਹੈ, ਇੱਥੇ ਜਿੰਨੀਆਂ ਵੀ ਮਹਾਰਾਜ ਦੀਆਂ ਬੀੜਾਂ ਮਿਲੀਆਂ, ਮੈਂ ਸਮਝਦਾ ਕਿ ਜਿਸ ਤਰ੍ਹਾਂ, ਕਿਉਂਕਿ ਮੈਂ ਤਾਂ ਹਰ ਹਫ਼ਤੇ ਇੱਥੇ ਆਉਣਾ, ਜਿਸ ਤਰ੍ਹਾਂ ਦਾ ਮਾਣ ਸਤਿਕਾਰ ਇੱਥੇ ਮਿਲਦਾ ਉਹ ਅੱਜ ਤੱਕ ਮੈਂ ਕਿਸੇ ਹੋਰ ਸਥਾਨ ਤੇ ਨਹੀਂ ਦੇਖਿਆ। ਕਿਉਂਕਿ ਇੱਥੇ ਜਿੰਨੀ ਵੀ ਦੁਨੀਆ, ਜਿੰਨੇ ਵੀ ਸ਼ਰਧਾਲੂ ਇੱਥੇ ਆਉਂਦੇ ਆ, ਉਹਨਾਂ ਦੀ ਜਿੱਥੇ ਰਾਜਾ ਰਾਜਾ ਸਾਹਿਬ ਦੇ ਪ੍ਰਤੀ ਸ਼ਰਧਾ ਹੁੰਦੀ ਆ, ਉਨੀ ਉਹ ਸ਼ਰਧਾ ਗੁਰੂ ਗ੍ਰੰਥ ਸਾਹਿਬ ਪ੍ਰਤੀ ਰੱਖਦੇ ਆ। ਸੋ ਮੈਂ ਸਮਝਦਾ ਕਿ ਅੱਜ ਦਾ ਮੇਰਾ ਇੱਥੇ ਆਣਾ, ਮੈਂ ਇਸ ਲਈ ਆਇਆ ਕਿ ਮੈਂ ਇਸ ਹਲਕੇ ਦਾ ਨੁਮਾਇੰਦਾ ਆ ਔਰ ਇਸ ਘਰ ਦਾ ਕੂਕਰ ਆ, ਔਰ ਮੈਂ ਇਹ ਆਪਣੀ ਡਿਊਟੀ ਸਮਝਦਾ ਕਿ ਜੇ ਅੱਧੀ ਰਾਤ ਨੂੰ ਵੀ ਸਾਡੇ ਇਸ ਸਥਾਨ ਤੇ ਜਿੱਥੋਂ ਅਸੀਂ ਸਾਰਾ ਕੁਝ ਪ੍ਰਾਪਤ ਕੀਤਾ, ਉਹ ਉਹਨੂੰ ਕਲੀਅਰ ਕਰਨਾ ਮੇਰੀ ਡਿਊਟੀ ਹੈ। ਸੋ ਅੱਜ ਮੈਂ ਇਹ ਗੱਲ ਕਲੀਅਰ ਕਰਨ ਆਇਆ ਕਿ ਇਹ ਉਹ ਸਥਾਨ ਆ ਜਿੱਥੇ ਸਦਾ ਹੀ ਮਰਿਆਦਾ ਨਹੀਂ, ਮਰਿਆਦਾ ਤਾਂ ਇੱਕ ਕੁਛ ਸ਼ਬਦ ਆ, ਕੁਛ ਗੱਲਾਂ 'ਚ ਲਿਮਿਟੇਸ਼ਨ ਆ। ਮੈਂ ਸਮਝਦਾ ਕਿਤੇ ਕਦੀ ਵੀ ਉਸ ਗੁਰੂ ਦੀ, ਉਸ ਪਰਮਾਤਮਾ ਦੀ, ਉਸ ਬੇਅਰ ਉਸ ਵਾਹਿਗੁਰੂ ਦੀ ਕਦੀ ਵੀ ਉਹਦੀ ਮਹਿਮਾ ਦੇ ਵਿੱਚ ਕਮੀ ਨਹੀਂ ਆਉਣ ਦਿੱਤੀ ਗਈ। ਔਰ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਇੱਥੇ ਸਦਾ ਹੀ ਮੈਂ ਦੇਖਿਆ ਕਿ ਉਹ ਮੈਂ ਕਿਸੇ ਹੋਰ ਸਥਾਨਾਂ ਦੇ ਇੰਨਾ ਸਤਿਕਾਰ ਨਹੀਂ ਦੇਖਿਆ ਜਿੰਨਾ ਇੱਥੇ ਹੁੰਦਾ। ਸੋ ਮੈਂ ਇਹ ਜੋ ਲੋਕ ਇਹਦੇ ਫੇਵਰ 'ਚ ਕਹਿੰਦੇ ਨੇ, ਜੋ ਲੋਕ ਇਹਦੇ ਅਗੇਂਸਟ ਕਹਿੰਦੇ ਨੇ, ਉਹਨਾਂ ਨੂੰ ਇਹੀ ਇੱਕ ਅਪੀਲ ਕਰਨ ਆਇਆ ਕਿ ਇਹ ਸਾਡਾ ਉਹ ਸਥਾਨ ਆ ਜਿੱਥੇ ਅਸੀਂ ਸਦਾ ਹੀ ਮੰਗਣ ਆਏ ਆ। ਅੱਜ ਅਸੀਂ ਮਰਿਆਦਾ ਦੀ ਗੱਲ ਕਰ ਰਹੇ ਹਾਂ ਔਰ ਜਿੱਥੇ ਅਸੀਂ ਸਦਾ ਹੀ ਮੰਗਣ ਆਏ ਉੱਥੇ ਮਰਿਆਦਾ ਭੰਗ ਨਹੀਂ ਹੋ ਸਕਦੀ। ਸੋ ਮੇਰੀ ਇਹ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਰਲ ਕੇ ਇਸ ਸਤਿਕਾਰ, ਇਸ ਸਥਾਨ ਦਾ ਸਤਿਕਾਰ ਵੀ ਕਰਨਾ ਔਰ ਲੋਕਾਂ ਤੱਕ ਇਹ ਗੱਲ ਲੈ ਕੇ ਜਾਣੀ ਆ ਕਿ ਇੱਥੇ ਮਰਿਆਦਾ ਵੀ, ਇੱਥੇ ਸ਼ਰਧਾ ਵੀ, ਇੱਥੇ ਹਰ ਤਰ੍ਹਾਂ ਦੀ ਜੋ ਸਾਡੇ ਮਨ 'ਚ ਹੁੰਦਾ ਗੁਰੂ ਪ੍ਰਤੀ, ਸਾਨੂੰ ਜੋ ਸਾਡੇ ਮਨ 'ਚ ਹੁੰਦਾ ਉਸ ਪਰਮਾਤਮਾ, ਉਸ ਵਾਹਿਗੁਰੂ ਪ੍ਰਤੀ, ਇੱਥੇ ਅਸੀਂ ਸ਼ਰਧਾ ਨਾਲ ਆਉਂਦੇ ਹਾਂ ਔਰ ਉਹ ਮੰਗਣ ਦੀ ਕੋਸ਼ਿਸ਼ ਕਰਦੇ ਹਾਂ। ਇਹੀ ਬੇਨਤੀ ਹੈ ਕਿ ਇੱਧਰ ਨੂੰ ਅਸੀਂ ਨਾ ਜਾਈਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਰਾਜਾ ਸਾਹਿਬ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਸਾਡੇ ਨਾਲ ਡਾਕਟਰ ਸੁੱਖੀ ਮੌਜੂਦਾ ਐਮਐਲਏ ਨੇ ਬੰਗਾ ਤੋਂ, ਆਪ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਸਰ, ਸਵਾਗਤ ਤੁਹਾਡਾ news eighteen punjab ਤੇ। ਬੀਤੇ ਕੱਲ ਐਸਆਈਟੀ ਟੀਮ ਇੱਥੇ ਪਹੁੰਚੀ ਬੰਗਾ ਦੇ ਪਿੰਡ ਗੁਣਾਚੌਰ ਤੇ ਇਸ ਡੇਰੇ 'ਚ ਉਹਨਾਂ ਦੇ ਵੱਲੋਂ ਇੱਕ ਸੌ ਉਣਹੱਤਰ ਸਰੂਪ ਬਰਾਮਦ ਕੀਤੇ ਗਏ ਨੇ। ਇੱਕ ਸੌ ਉਨਤਾਲੀ ਦਾ ਕੋਈ ਵੀ ਡੇਟਾ ਨਹੀਂ ਹੈ, ਤੀਹ ਦਾ ਹਾਲਾਂਕਿ ਪੂਰਾ ਡੇਟਾ ਹੈ, ਪੂਰਾ ਰਿਕਾਰਡ ਹੈ। ਤੇ ਤੁਸੀਂ ਕਹਿ ਰਹੇ ਹੋ ਕਿ ਕਦੀ ਵੀ ਇੱਥੇ ਡੇਰੇ 'ਚ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੇ ਨਾਲ ਜੋ ਮਾਨ ਮਰਿਆਦਾ ਨਾਲ ਕੋਈ ਵੀ ਕੰਪਰੋਮਾਈਜ਼ ਨਹੀਂ ਕੀਤਾ ਗਿਆ। ਬੇਸਿਕਲੀ ਤੁਸੀਂ ਡੇਰੇ ਦੇ ਹੱਕ 'ਚ ਆਏ ਹੋ।
ਦੇਖੋ, ਇਹ ਸਾਡੇ ਦੁਆਬੇ ਦਾ, ਇਹ ਧੰਨ ਧੰਨ ਨਾਭ ਕੰਵਲ ਰਾਜਾ ਸਾਹਿਬ ਦਾ ਪਵਿੱਤਰ ਸਥਾਨ ਹੈ।
ਹੂੰ
ਇੱਥੇ ਸਾਡੀ ਸਦੀਆਂ ਤੋਂ ਜੁੜੀ ਸਾਡੀ ਸ਼ਰਧਾ। ਇੱਥੇ ਅਸੀਂ ਕਦੀ ਵੀ ਅੱਜ ਤੱਕ ਜਦੋਂ ਵੀ ਅਸੀਂ ਇੱਥੇ ਮਸਤ ਨਤਮਸਤਕ ਹੋਣ ਗਏ ਹਾਂ, ਕਦੀ ਵੀ ਇਹ ਦੇਖਿਆ ਨਹੀਂ ਕਿ ਇੱਥੇ ਕੋਈ ਮਰਿਆਦਾ ਦਾ ਘਾਣ ਹੋਇਆ ਹੋਵੇ।
ਹੂੰ
ਮੈਂ ਕਿਉਂਕਿ ਮੇਰੀ ਡਿਊਟੀ ਇਹ ਨਹੀਂ ਕਿ ਉੱਥੋਂ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਉਹ ਕਿੱਥੋਂ ਆਏ।
ਹੂੰ
ਮੇਰਾ ਇਹ ਹੈ ਕਿ ਉੱਥੇ ਜਦੋਂ ਮੈਂ ਜਾਂਦਾ, ਹਰ ਹਫਤੇ ਮੈਂ ਐਵਰੇਜ ਇੱਕ ਹਫਤੇ ਇੱਕ ਵਾਰ ਜ਼ਰੂਰ ਜਾਂਦਾ, ਮੈਂ ਦੇਖਿਆ ਕਿ ਉਹਨਾਂ ਦੀ ਜਿਹੜੀ ਮਾਨ ਮਰਿਆਦਾ ਆ, ਉਹਨਾਂ ਪ੍ਰਤੀ ਜੋ ਗੁਰੂਆਂ ਪ੍ਰਤੀ ਸਤਿਕਾਰ ਆ, ਉਹ ਉੱਥੇ ਮੇਨਟੇਨਡ ਆ।
ਹੂੰ
ਉੱਥੇ ਕਦੀ ਵੀ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੋਈ ਕਿ ਸਾਨੂੰ ਇਹ ਲੱਗੇ ਕਿ ਇਹ ਇੱਥੇ ਕੋਈ ਗੁਰੂ ਸਾਹਿਬਾਨ ਦੇ ਖਿਲਾਫ ਕੋਈ ਗੱਲ ਹੋ ਰਹੀ ਹੋਵੇ।
ਹੂੰ
ਮੈਂ ਅੱਜ ਤੱਕ ਨਹੀਂ ਦੇਖਿਆ।
ਹੂੰ ਨਹੀਂ, ਪਰ ਸੁੱਖੀ ਜੀ, ਇੰਨੇ ਵੱਡੇ ਤਾਦਾਦ 'ਚ ਇੱਥੇ ਪਾਵਨ ਸਰੂਪ ਮਿਲਣਾ ਇੱਕ ਸੌ ਉਣੱਤਰ, ਹਾਲਾਂਕਿ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਲੜੀਵਾਰ ਇੱਥੇ ਪਾਠ ਚੱਲਦੇ ਨੇ ਸੌ ਸੌ ਤੋਂ ਜ਼ਿਆਦਾ ਅਖੰਡ ਪਾਠ ਸਾਹਿਬ।
ਮੈਂ ਮੈਂ ਕਿਹਾ ਜੀ, ਇੱਥੇ ਮੈਂ ਅਸੀਂ ਆਮ ਗੁਰਦੁਆਰਿਆਂ ਦੀ ਗੱਲ ਕਰਦੇ ਹਾਂ ਜਿੱਥੇ ਰੋਜ਼ ਸਵੇਰੇ ਉੱਠ ਕੇ ਗੁਰੂ ਦਾ ਨਾਮ, ਉਹਦੀ ਮਹਿਮਾ ਗਾਈ ਜਾਂਦੀ ਆ ਔਰ ਪਾਠ ਹੁੰਦੇ ਆ। ਪਰ ਇੱਥੇ ਇਹ ਇੱਕ ਵਿਲੱਖਣ ਜਗ੍ਹਾ ਆ ਜਿੱਥੇ ਜਿਨ੍ਹਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ।
ਨਹੀਂ ਸੁੱਖੀ ਜੀ, ਮੈਂ ਤੁਹਾਡੀ ਆਸਥਾ ਸਮਝ ਪਾ ਰਹੀ ਹਾਂ ਜੀ।
ਮੈਂ ਇੱਥੇ ਆ ਰਿਹਾ, ਮੈਂ ਆ ਰਿਹਾ, ਮੇਰੀ ਗੱਲ ਸੁਣੋ, ਮੇਰੀ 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 ਗੱਲ ਸੁਣੋ ਇੱਕ ਮਿੰਟ।
ਜੀ ਹੂੰ ਹੂੰ ਹੂੰ
ਲੋਕ ਲੱਖਾਂ ਹਜ਼ਾਰਾਂ ਲੋਕ ਜਿਹੜੇ ਇੱਥੇ ਜਿਹੜੇ ਸ਼ਰਧਾਲੂ ਨੇ, ਜਦੋਂ ਉਹਨਾਂ ਦੀਆਂ ਜੋ ਮੁਰਾਦਾਂ ਲੈ ਕੇ, ਜੋ ਉਮੀਦਾਂ ਲੈ ਕੇ ਇੱਥੇ ਆਉਂਦੇ ਆ, ਉਹਦੇ ਸਤਿਕਾਰ 'ਚ ਫਿਰ ਉਹ ਪਾਠ ਰਖਾਉਂਦੇ ਆ।
ਹੂੰ ਹੂੰ ਹੂੰ
ਹਰ ਹਫ਼ਤੇ ਮੈਨੂੰ ਲੱਗਦਾ ਘੱਟ ਤੋਂ ਘੱਟ ਸੌ ਦੇ ਕਰੀਬ ਇੱਥੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਂਦੇ ਆ।
ਹੂੰ
ਔਰ ਮੈਨੂੰ ਇਹ ਨਹੀਂ ਪਤਾ ਇੱਥੇ ਕਿੱਥੋਂ ਆਏ, ਕਿੱਥੇ ਹੈ, ਤਾਂ ਗੁਰੂ ਗ੍ਰੰਥ ਸਾਹਿਬ ਦੇ ਉਹ ਸਰੂਪ ਹੀ ਆ ਨਾ।
ਹੂੰ ਹੂੰ ਹੂੰ
ਇਸ ਕਰਕੇ ਮੈਂ ਮੈਂ ਮੇਰਾ ਮੇਰਾ ਕੁਐਸਚਨ, ਮੈਂ ਤਾਂ ਸਰਦਾਰ ਭਗਵੰਤ ਇੱਕ ਇੱਕ ਮਿੰਟ, ਮੈਂ ਸਰਦਾਰ ਇੱਕ ਇੱਕ ਮੈਂ ਉੱਥੇ ਆਉਂਦਾ ਕਿਉਂਕਿ ਮੈਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਇਹ ਜ਼ਰੂਰ ਉਹਨਾਂ ਦਾ ਧੰਨਵਾਦ ਕਰਦਾ।
ਨਹੀਂ ਸੁੱਖੀ ਜੀ, ਮੈਂ ਉਸੇ ਗੱਲ ਤੇ ਆ ਰਹੀ ਸੀ ਕਿ ਇੱਕ ਸੌ ਉਣੱਤਰ ਜੀ। ਹੂੰ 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 ਹੂੰ
ਉਹਨਾਂ ਨੇ ਜਿਹੜਾ ਕੰਮ ਐਸਜੀਪੀਸੀ ਨੇ ਕਰਨਾ ਸੀ ਕਿ ਜੇਕਰ ਕੋਈ ਮਿਸਿੰਗ ਸਰੂਪ ਹੈਗੇ ਆ, ਲੱਭਣਾ ਉਹਨਾਂ ਦਾ ਕੰਮ ਸੀ, ਪਰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪਹਿਲ ਕਦਮੀ ਕਰਕੇ ਇਹ ਲੱਭ ਕੇ ਦਿੱਤੇ।
ਜੀ ਹੂੰ ਹੂੰ ਹੂੰ
ਪਰ ਮੇਰਾ ਕੁਛ ਮੇਰਾ ਇਸ ਨਾਲ ਕੋਈ ਲੈਣ ਦੇਣ ਨਹੀਂ ਇਹ ਇਹ ਕਿੱਥੋਂ ਆਏ। ਮੇਰਾ ਲੈਣ ਦੇਣਾ ਕਿ ਇੱਥੇ ਕਿ ਮਰਿਆਦਾ ਤਾਂ ਨਹੀਂ ਭੰਗ ਹੋਈ, ਉਹਦੇ ਤੇ ਮੈਂ ਗੱਲ ਕਰਦਾ।
ਹੂੰ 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 ਜੀ ਜੀ ਹਾਂਜੀ, ਤੁਹਾਡੀ ਆਸਥਾ ਮੈਂ ਸਮਝ ਪਾ ਰਹੀ ਹਾਂ, ਪਰ ਬੇਸਿਕਲੀ ਇੱਕ ਸੌ ਉਣੱਤਰ ਚੋਂ ਜੋ ਇੱਕ ਸੌ ਉਨਤਾਲੀ ਨੇ ਉਹਨਾਂ ਦਾ ਕੋਈ ਡੇਟਾ ਹੀ ਨਹੀਂ ਹੈ, ਕਿਤੇ ਉਹ ਪੜਤ ਚ ਲਿਖਤ ਚ ਹੈ ਹੀ ਨਹੀਂ ਨੇ।
ਇਹ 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 ਮੇਰਾ ਕੰਮ ਨਹੀਂ, ਇਹ ਮੇਰਾ ਕੰਮ ਨਹੀਂ, ਐਸਜੀਪੀਸੀ ਦਾ ਕੰਮ ਸੀ।
ਹੂੰ
ਇਸੇ ਕਰਕੇ ਮੈਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਰੂਪ ਜਿਹੜੇ ਪਤਾ ਨਹੀਂ ਲੱਗ ਰਿਹਾ ਕਿੱਥੇ, ਉਹਨਾਂ ਨੇ ਇੱਕ ਇਹ ਤਾਂ ਇਹ ਤਾਂ ਦੱਸਿਆ ਕਿ ਵੀ ਇੱਕ ਸੌ ਉਣਹੱਤਰ ਇੱਥੇ ਆਏ ਆ, ਹਨਾ।
ਹੂੰ ਹੂੰ
ਪਰ ਇਹ ਮੇਰਾ ਮੈਂ ਦੂਜਾ ਪਹਿਲੂ ਆ ਮੇਰਾ ਬਿਲਕੁਲ ਇਸ ਗੱਲ ਵੀ ਕਿੱਦਾਂ ਹੋਇਆ, ਕੀ ਹੋਇਆ।
ਹੂੰ ਹੂੰ
ਮੈਨੂੰ ਜੋ ਲੋਕ ਕਈ ਲੋਕ ਇਹ ਕਹਿ ਰਹੇ ਸੀ ਕਿ ਇੱਥੇ ਬੇਅਦਬੀ ਹੋ ਰਹੀ ਆ, ਮਰਿਆਦਾ ਭੰਗ ਹੋ ਰਹੀ ਆ।
ਹੂੰ ਹੂੰ
ਮੇਰਾ ਇੱਥੇ ਨਾ ਕੋਈ ਬੇਅਦਬੀ ਹੋ ਰਹੀ ਆ, ਨਾ ਮਰਿਆਦਾ ਭੰਗ ਹੋ ਰਹੀ ਆ।
ਹੂੰ
ਇੱਥੇ ਹਜ਼ਾਰਾਂ ਲੱਖਾਂ ਲੋਕਾਂ ਦੀ ਆਸਥਾ, ਇਹ ਆਸਥਾ ਜਿੱਥੇ ਹੋਵੇ ਉੱਥੇ ਕਦੀ ਵੀ ਇਹ ਚੀਜ਼ਾਂ ਨਹੀਂ ਹੋ ਸਕਦੀਆਂ।
ਨਹੀਂ, ਇਸ ਡੇਰੇ ਬਾਰੇ ਤੁਸੀਂ ਸਾਨੂੰ ਦੱਸ ਪਾਓਗੇ? ਕਿਉਂਕਿ ਇੱਕ ਪਾਸੇ ਰਾਜਾ ਜੀ ਦਾ ਧਾਰਮਿਕ ਸਥਾਨ ਬਣਿਆ ਹੈ ਤੇ ਸਾਹਮਣੇ ਹੀ ਜੋ ਗੁਰੂ ਗ੍ਰੰਥ ਸਾਹਿਬ ਜੀ ਨੇ ਉੱਥੇ ਸੁਸ਼ੋਭਿਤ ਨੇ ਤੇ ਉੱਥੇ ਲੜੀਵਾਰ ਜੋ ਪਾਠ ਨੇ ਉਹ ਚਲਾਏ ਜਾਂਦੇ ਨੇ। ਤੇ ਜਿੱਥੇ ਤੱਕ ਮੇਰੇ ਕੋਲ ਜਾਣਕਾਰੀ ਹੈ ਕਿ ਇੱਥੇ ਜੋ ਲੋਕ ਨੇ ਸੁੱਖਾਂ ਸੁੱਖਦੇ ਨੇ, ਖਾਸ ਕਰ ਜੋ ਵਿਦੇਸ਼ ਜਾਣਾ ਚਾਹੁੰਦੇ ਨੇ, ਤੇ ਇੱਥੇ ਜਹਾਜ਼ ਵੀ ਚੜਾਏ ਜਾਂਦੇ ਨੇ, ਤੇ ਉਸ ਜਦੋਂ ਉਹਨਾਂ ਨੇ ਸੁੱਖਾਂ ਉਤਾਰਨੀਆਂ ਹੁੰਦੀਆਂ ਤੇ ਇੱਥੇ ਅਖੰਡ ਪਾਠ ਸਾਹਿਬ ਰਖਵਾਏ ਜਾਂਦੇ ਨੇ।
ਦੇਖੋ, ਮੈਂ ਉਹੀ ਕਹਿੰਦਾ, ਸੁੱਖਾਂ ਉਤਾਰਨ ਦੇ ਲਈ ਅਸੀਂ ਰਾਜਾ ਸਾਹਿਬ ਧੰਨ ਧੰਨ ਨਾਮ ਰਾਜਾ ਸਾਹਿਬ ਜੀ ਨੂੰ ਪੂਜਦੇ ਹਾਂ।
ਹੂੰ
ਉਹ ਔਰ ਉਹਦੇ ਬਿਲਕੁਲ ਦੂਸਰੀ ਸਾਈਡ ਤੇ ਡਿਫਰੈਂਟ ਬਿਲਡਿੰਗ ਦੇ ਵਿੱਚ ਗੁਰਦੁਆਰਾ ਸਾਹਿਬ ਸਥਾਪਿਤ ਆ।
ਹੂੰ
ਉਹਨਾਂ ਦਾ ਸਤਿਕਾਰ, ਕਿਉਂਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ ਸਾਰੇ, ਅਸੀਂ ਰਾਜਾ ਸਾਹਿਬ ਦਾ ਧੰਨਵਾਦ ਕਰਦੇ ਹਾਂ ਔਰ ਗੁਰੂ ਗ੍ਰੰਥ ਸਾਹਿਬ ਉਹਨਾਂ ਦੀ ਓਟ ਆਸਰਾ ਲੈ ਕੇ ਅਸੀਂ ਜਿਹੜੇ ਅਸੀਂ ਧੰਨਵਾਦ ਕਰਨ ਦਾ ਤਰੀਕਾ ਆਪਣੇ ਗੁਰੂ ਸਾਹਿਬਾਨਾਂ ਦਾ, ਆਪਣੇ ਗੁਰੂਆਂ ਨੂੰ ਮਾਨ ਸਨਮਾਨ ਦੇਣ ਦਾ, ਜੋ ਸਾਨੂੰ ਦਿੱਤਾ ਉਹਦੇ ਬਦਲੇ 'ਚ ਅਸੀਂ ਸਿਰਫ ਉਹਨਾਂ ਦਾ ਧੰਨਵਾਦ ਹੀ ਕਰਦੇ ਹਾਂ।
ਹੂੰ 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 ਹੂੰ
ਔਰ ਉਹ ਬਿਲਕੁਲ ਡਿਫਰੈਂਟ ਪ੍ਰਿੰਸੀਪਲ ਦੇ ਵਿੱਚ ਆ, ਉਹ ਸੇਮ ਦੂਏ ਨਹੀਂ ਹੈ।
ਹੂੰ ਹੂੰ ਹੂੰ
ਇਸ ਕਰਕੇ ਕਹਿੰਦਾ ਮਤਲਬ ਮਰਿਆਦਾ ਭੰਗ ਹੋਣ ਵਾਲਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਮੈਂ ਜਿਸ ਦਿਨ, ਮਤਲਬ ਇੱਕ ਛੋਟੀ ਜਿਹੀ ਗੱਲ ਸੁਣਾ, ਮੈਂ ਇੱਕ ਛੋਟੀ ਜਿਹੀ ਗੱਲ ਸੁਣਾਉਣਾ, ਜਿਸ ਦਿਨ ਮੈਂ ਐਮਐਲਏ ਦਾ ਇਲੈਕਸ਼ਨ ਹੁੰਦਾ, ਮੈਂ ਸਭ ਤੋਂ ਪਹਿਲਾ ਬੂਥ ਜਿਹੜਾ ਮੈਂ ਜਦ ਵਿਜ਼ਿਟ ਕਰਦਾ ਉਹ ਮੈਂ ਮਹਾਰਾ ਰਾਜਾ ਸਾਹਿਬ ਦੇ ਮਜ਼ਾਰੇ ਦਾ ਕਰਦਾ ਔਰ ਮੈਂ ਪਹਿਲਾਂ ਮੱਥਾ ਟੇਕਦਾ, ਉਸ ਤੋਂ ਬਾਅਦ ਮੈਂ ਉੱਥੇ ਜਾਂਦਾ।
ਸੁੱਖੀ ਜੀ, ਜੀ ਜੀ ਹੂੰ ਹੂੰ ਹੂੰ
ਮੈਂ ਜਦੋਂ ਰਾਜਾ ਸਾਹਿਬ ਦੀ ਮਜ਼ਾਰ ਤੇ ਮੱਥਾ ਟੇਕਦਾ, ਮੈਂ ਨਾਲ ਨਾਲ ਗੁਰੂ ਗੁਰਦੁਆਰਾ ਸਾਹਿਬ ਜਾ ਕੇ ਉੱਥੇ ਹੀ ਮੱਥਾ ਟੇਕਦਾ।
ਹੂੰ ਹੂੰ
ਇਸ ਕਰਕੇ ਸਾਡੀ ਆਸਥਾ ਆ।
ਹੂੰ
ਆਸਥਾ ਦੇ ਵਿੱਚ ਕੋਈ ਬੰਦਾ, ਮੈਂ ਜੇ ਪੋਲੀਟੀਸ਼ੀਅਨ ਆ ਤਾਂ ਵੀ ਮੈਂ ਇਹਨਾਂ ਦੀ ਬਦੌਲਤ ਆ, ਜੇ ਮੈਂ ਡਾਕਟਰ ਆ ਮੈਂ ਤਾਂ ਉਹ ਵੀ ਇਹਨਾਂ ਦੀ ਬਦੌਲਤ ਆ।
ਹੂੰ
ਮੈਂ ਜਿੱਥੇ ਵੀ ਪਹੁੰਚਿਆ ਇਹ ਇਸ ਸਥਾਨ ਦੀ ਪਵਿੱਤਰਤਾ, ਇਹਨਾਂ ਦਾ ਆਸ਼ੀਰਵਾਦ ਸਦਕਾ ਹੀ ਪਹੁੰਚਿਆ। ਇਸ ਕਰਕੇ ਮੈਂ ਕਦੀ ਵੀ ਇਹ ਮੈਨੂੰ ਜੇਕਰ ਕੋਈ ਇਹ ਕਵੇ ਕਿ ਇੱਥੇ ਕੋਈ ਬੇਨਿਯਮੀਆਂ ਹੁੰਦੀਆਂ, ਨਹੀਂ ਹੋ ਸਕਦੀਆਂ, ਉਹਦੇ ਮੈਂ ਬਿਲਕੁਲ
ਹੂੰ ਠੀਕ ਹੈ, ਤੁਹਾਡਾ ਕਹਿਣਾ ਹੈ ਕਿ ਇੱਥੇ ਮਾਨ ਮਰਿਆਦਾ ਨਾਲ ਕਦੀ ਵੀ ਕੋਈ ਕੰਪਰੋਮਾਈਜ਼ ਨਹੀਂ ਕੀਤਾ ਗਿਆ। ਮੌਜੂਦਾ ਸਟੇਟਸ ਕੀ ਕੁਝ ਹੈ ਸੁੱਖੀ ਜੀ, ਕਿਉਂਕਿ ਬੀਤੇ ਗਏ ਦੇਰ ਰਾਤ ਤੁਸੀਂ ਉੱਥੇ ਪਹੁੰਚੇ, ਕਿ ਇਹ ਜੋ ਇੱਕ ਸੌ ਉਨੱਤਰ ਪਾਵਨ ਸਰੂਪ ਨੇ ਐਸਆਈਟੀ ਦੇ ਮੈਂਬਰਸ ਇੱਥੋਂ ਲੈ ਕੇ ਜਾ ਚੁੱਕੇ ਨੇ ਮਾਨ ਮਰਿਆਦਾ ਤਹਿਤ, ਕਿਉਂਕਿ ਐਸਜੀਪੀਸੀ ਦੇ ਮੈਂਬਰਸ ਨੂੰ ਇੱਥੇ ਸੱਦਿਆ ਗਿਆ ਸੀ।
ਨਹੀਂ ਕੀਤਾ ਜਾਂਦਾ, ਨਹੀਂ ਕੀਤਾ।
ਹਾਲਾਂਕਿ ਇਹ ਵੀ ਜਾਣਕਾਰੀ ਹੈ ਕਿ ਇਹ ਜੋ ਡੇਰਾ ਹੈ, ਇਹ ਜੋ ਗੁਰਦੁਆਰਾ ਸਾਹਿਬ ਆਂਦਾ ਹੈ, ਇਹ ਐਸਜੀਪੀਸੀ ਦੇ ਪ੍ਰਬੰਧ ਹੇਠ ਨਹੀਂ ਆਂਦਾ ਹੈ। ਜੀ ਸੁੱਖੀ ਜੀ।
ਦੇਖੋ, ਇਹ ਐਸਜੀਪੀਸੀ ਦੇ ਥੱਲੇ ਆਉਂਦਾ ਕਿ ਮੈਨੂੰ ਨਹੀਂ ਪਤਾ। ਮੈਂ ਇਹਨਾਂ ਗੱਲਾਂ 'ਚ ਅਸੀਂ ਕਿਸੇ ਕਿਸੇ ਸੰਸਥਾ ਨਾਲ ਜੋੜ ਕੇ ਨਹੀਂ ਦੇਖਿਆ ਜਾ ਧਾਰਮਿਕ ਸਥਾਨਾਂ ਨੂੰ।
ਹੂੰ ਹੂੰ ਹੂੰ
ਬਹੁਤ ਲੋਕ ਇੱਥੇ ਧਾਰਮਿਕ ਸਥਾਨ ਇੱਦਾਂ ਦੇ ਆ ਜਿੱਥੇ ਕਹਿੰਦਾ ਮਤਲਬ ਆਸਥਾ ਨਾਲ ਹੀ ਲੋਕ ਜਾਂਦੇ ਆ।
ਹੂੰ
ਮੇਰੀ ਆਸਥਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਮੇਰੀ ਆਸਥਾ ਰਾਜਾ ਸਾਹਿਬ ਦੇ ਵਿੱਚ।
ਨਹੀਂ ਨਹੀਂ ਸੁੱਖੀ ਜੀ, ਮੈਂ ਪੁੱਛ ਰਹੀ ਹਾਂ ਕਿ ਤੁਸੀਂ ਬੀਤੇ ਕੱਲ ਦੇਰ ਰਾਤ ਉੱਥੇ ਪਹੁੰਚੇ, ਮੇਰਾ ਸਵਾਲ ਸੁਣ ਲਓ ਤੁਸੀਂ।
ਮੈਂ ਮੈਂ ਤਾਂ ਇਹ ਦੇਖਦਾ ਜੇ ਉਹ ਇਹ ਇਹ ਐਸਜੀਪੀਸੀ ਦਾ ਕੰਮ ਆ। ਇਹ ਨਹੀਂ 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 ਦੇਖੋ, ਇੱਕ ਮਿੰਟ ਸੁਣੋ, ਇੱਕ ਮਿੰਟ ਮੇਰੀ ਗੱਲ ਸੁਣੋ।
ਜੀ ਜੀ ਹੂੰ ਹੂੰ ਹੂੰ
ਇਹ ਕੰਮ ਐਸਜੀਪੀਸੀ ਦਾ ਸੀ।
ਹੂੰ
ਐਸਜੀਪੀਸੀ ਨੇ ਕਿੱਦਾਂ ਦਿੱਤੇ ਇਹਨਾਂ ਨੂੰ, ਉਹ ਐਸਜੀਪੀਸੀ ਜਾਣੇ। ਐਸਜੀਪੀਸੀ ਦੀ ਨਲਾਇਕੀਆਂ ਤੁਸੀਂ ਭਗਵੰਤ ਮਾਨ ਸਰਕਾਰ ਨੂੰ ਸ਼ਾਬਾਸ਼ੀ ਦੇਣ ਦੀ ਬਜਾਏ ਕਿ ਜਿਹੜੀਆਂ ਉਹਨਾਂ ਨੇ ਇਹ ਜਿਹੜੇ ਗਲਤ ਕੰਮ ਕੀਤੇ ਸੀ ਇਹਨਾਂ ਨੂੰ ਉਹਨਾਂ ਨੇ ਸੁਧਾਰਿਆ।
ਹੂੰ
ਕੋਈ ਗੁਰੂ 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 ਗ੍ਰੰਥ ਸਾਹਿਬ ਦੇ ਦੇਖੋ ਆਏ ਕਿਸ ਤਰ੍ਹਾਂ, ਉਹ ਡਿਫਰੈਂਟ ਚੈਪਟਰ ਆ।
ਹੂੰ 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 ਹੂੰ
ਮੈਂ ਇੱਥੇ ਇਹ ਗੱਲ ਕਹਿ ਰਿਹਾ, ਮੈਂ ਦਾਅਵੇ ਨਾਲ ਫਿਰ ਇੱਕ ਵਾਰ ਤੁਹਾਨੂੰ ਦੁਹਰਾਉਣਾ ਆ, ਇਸ ਸਥਾਨ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਉਹਨਾਂ ਦੀ ਮਾਨਤਾ, ਉਹਨਾਂ ਦਾ ਸਤਿਕਾਰ ਬਿਲਕੁਲ ਦੂਜੇ ਡੇਰਿਆਂ ਨਾਲੋਂ ਬਹੁਤ ਜ਼ਿਆਦਾ ਵੱਧ ਆ।
ਹੂੰ ਹੂੰ ਨਹੀਂ ਨਹੀਂ ਸੁੱਖੀ ਜੀ, ਮੈਂ ਤੁਹਾਡੇ ਤੋਂ ਜਾਣਨਾ ਚਾਹ ਰਹੀ ਹਾਂ ਕਿ ਪਾਵਨ ਸਰੂਪ ਐਸਆਈਟੀ ਤੋਂ ਲੈ ਕੇ ਜਾ ਚੁੱਕੀ ਹੈ ਮਾਨ ਮਰਿਆਦਾ ਤਹਿਤ, ਮੈਂ ਉਹ ਗੱਲ ਜਾਣਨਾ ਚਾਹੁੰਦੀ।
ਨਹੀਂ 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 ਉਹ ਮੈਂ ਜਾਣਾ ਸਾਢੇ ਦਸ ਵਜੇ, ਮੈਂ ਵਿਜ਼ਿਟ, ਮੈਂ ਰਾਤੀ ਗਿਆ ਸੀ, ਰਾਤ ਮੈਂ ਲੇਟ ਹੋ ਗਿਆ ਕਿਉਂਕਿ ਰਾਤ ਮੇਰੇ ਫਾਦਰ ਬੜੇ ਸੀਰੀਅਸ ਸਟੇਜ 'ਚ ਆਈਸੀਯੂ 'ਚ ਐਡਮਿਟਡ ਆ।
ਹੂੰ
ਮੈਨੂੰ ਬੜਾ ਲੇਟ ਪਤਾ ਲੱਗਿਆ।
ਅੱਛਾ।
ਮੈਂ ਜਦੋਂ ਮੈਨੂੰ ਪਤਾ ਲੱਗਿਆ, ਮੈਂ ਉਸੇ ਵੇਲੇ ਇਮੀਡੀਏਟ ਉੱਥੇ ਵਿਜ਼ਿਟ ਕੀਤਾ, ਉਸ ਵੇਲੇ ਉਹ ਬੰਦ ਬੰਦ ਸੀ। ਮੈਂ ਅੱਜ ਉਹ ਸਾਢੇ ਦਸ ਵਜੇ ਜਾਊਂਗਾ, ਉੱਥੇ ਕਲੀਅਰ ਕਰੂੰਗਾ। ਮੈਂ ਇਹ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਵੀ ਐਸ।